ਹਾਂਜੀ, ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਹਾਂਜੀ ਸਤਿਕਾਰਯੋਗ ਸਾਥੀਓ, ਇਹ ਜਿਹੜੀ ਵੀਡੀਓ ਮੈਂ ਬਣਾਉਣ ਲੱਗਾ ਹਾਂ, ਇਸ ਕਰਕੇ ਬਣਾਉਣ ਲੱਗਾ ਹਾਂ ਕਿਉਂਕਿ ਆਰ ਐਸ ਐਸ ਦੀ ਵਿਚਾਰਧਾਰਾ ਦੇ ਵਿੱਚ ਗੜੁੱਚ ਕੁਝ ਲੋਕ ਬਾਰ-ਬਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਸਟੈਚੂਆਂ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਬਾਬਾ ਸਾਹਿਬ ਜੀ ਦੀ ਜਿਹੜੀ ਵਿਚਾਰਧਾਰਾ ਹੈ, ਆਈਡੀਆਲੋਜੀ ਹੈਗੀ ਆ, ਉਹ ਸਮਾਨਤਾ ਦੀ ਆ, ਬਰਾਬਰਤਾ ਦੀ ਆ ਤੇ ਅਗਾਂਹ ਵਧੂ ਆ। ਤੇ ਦੂਸਰੇ ਪਾਸੇ ਜਿਹੜੀ ਵਿਚਾਰਧਾਰਾ ਹੈ ਉਹ ਊਚ ਨੀਚ, ਜਾਤ ਪਾਤ, ਭੇਦ ਭਾਵ ਦੀ ਆ। ਤੇ ਜਿਹੜੇ ਲੋਕ ਇਸ ਵਿਵਸਥਾ ਨੂੰ ਬਣਾਈ ਰੱਖਣਾ ਚਾਹੁੰਦੇ ਨੇ, ਉਹਨਾਂ ਲੋਕਾਂ ਦੇ ਵਿੱਚ ਆਪਣੀ ਇੰਨੀ ਤਾਕਤ ਨਹੀਂ ਕਿ ਉਹ ਖੁਦ ਅੱਗੇ ਲੱਗ ਕੇ ਇਸ ਵਿਵਸਥਾ ਨੂੰ ਬਣਾਈ ਰੱਖਣ ਦੇ ਲਈ ਗਲਤ ਕੰਮ ਕਰ ਸਕਣ। ਉਹ ਸਾਡੇ ਹੀ ਬਹੁਜਨ ਸਮਾਜ ਦੇ ਲੋਕਾਂ ਕੋਲੋਂ ਅਜਿਹੇ ਘਿਨਾਉਣੇ ਕੰਮ ਕਰਾ ਕੇ ਆਪਣੇ ਮਕਸਦਾਂ ਦੇ ਵਿੱਚ ਪੂਰੇ ਹੁੰਦੇ ਦਿਖਾਈ ਦਿੰਦੇ ਨੇ। ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅਸੀਂ ਪਿਛਲੇ ਸਮੇਂ ਤੋਂ ਦੇਖਦੇ ਹਾਂ, ਪਹਿਲਾਂ ਅਜਿਹੀਆਂ ਘਟਨਾਵਾਂ ਹੋਰ ਸੂਬਿਆਂ ਦੇ ਵਿੱਚ ਹੁੰਦੀਆਂ ਦਿਸਦੀਆਂ ਸੀ। ਕਿਸੇ ਸਮੇਂ ਉੱਤਰ ਪ੍ਰਦੇਸ਼ ਦੇ ਵਿੱਚ ਵੀ ਵੱਡੀ ਗਿਣਤੀ 'ਚ ਹੋਇਆ ਕਰਦੀਆਂ ਸੀ, ਪਰ ਉੱਤਰ ਪ੍ਰਦੇਸ਼ ਦੇ ਵਿੱਚ ਬਸਪਾ ਦੀ ਸਰਕਾਰ ਬਣਨ ਦੇ ਕਾਰਨ ਉੱਥੇ ਇਹਨਾਂ ਚੀਜ਼ਾਂ 'ਤੇ ਲਗਭਗ ਰੋਕ ਲੱਗ ਗਈ ਸੀ। ਪਰ ਉੱਥੇ ਵੀ ਹੁਣ ਬੀ ਐਸ ਪੀ ਲੰਬੇ ਸਮੇਂ ਤੋਂ, ਭਾਵ ਦੋ ਹਜ਼ਾਰ ਬਾਰਾਂ ਤੋਂ ਬਾਅਦ ਸੱਤਾ 'ਚ ਨਾ ਆਉਣ ਕਾਰਨ ਉੱਥੇ ਵੀ ਅਜਿਹੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਗਈਆਂ। ਸਤਿਕਾਰਯੋਗ ਸਾਥੀਓ, ਅਸੀਂ ਵਾਰ-ਵਾਰ ਇਹ ਬੇਨਤੀਆਂ ਕਰਦੇ ਹਾਂ ਕਿ ਸਾਨੂੰ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ, ਬਾਬਾ ਸਾਹਿਬ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਸਮਝਣ ਦੀ ਲੋੜ ਆ, ਪੜ੍ਹਨ ਦੀ ਲੋੜ ਆ। ਬਾਬਾ ਸਾਹਿਬ ਜੀ ਦਾ ਸੰਵਿਧਾਨ ਕਿਸੇ ਵੀ ਜਾਤੀ ਵਿਸ਼ੇਸ਼ ਦੇ, ਕਿਸੇ ਵੀ ਧਰਮ ਦੇ, ਕਿਸੇ ਵੀ ਵਿਅਕਤੀ ਦੇ ਵਿਰੁੱਧ ਨਹੀਂ ਹੈ।
ਜਿਹੜੇ ਲੋਕ ਇਹ ਗੱਲਾਂ ਕਰਦੇ ਨੇ, ਉਹ ਮੰਦਬੁੱਧੀ ਲੋਕ ਨੇ। ਉਹਨਾਂ ਦਾ ਮਾਨਸਿਕ ਪੱਧਰ ਆ ਜਿਹੜਾ, ਉਹ ਇੰਨਾ ਡਿਵੈਲਪ ਨਹੀਂ ਹੈ। ਉਹ ਸੁਣੀਆਂ ਸੁਣਾਈਆਂ ਗੱਲਾਂ ਦੇ ਵਿੱਚ ਆ ਕੇ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ, ਬਾਬਾ ਸਾਹਿਬ ਜੀ ਦੇ ਫੋਲੋਵਰਾਂ ਨੂੰ, ਬਾਬਾ ਸਾਹਿਬ ਜੀ ਦੇ ਜਿਹੜੇ ਲੱਗੇ ਹੋਏ ਸਟੈਚੂਜ਼ ਹੈ, ਉਹਨਾਂ ਨੂੰ ਨਫ਼ਰਤ ਕਰਦੇ ਨੇ ਅਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਫੇਰ ਫਿਲੌਰ ਵਿਖੇ, ਫਿਲੌਰ ਦੇ ਕੋਈ ਇੱਕ ਪਿੰਡ ਹੈਗਾ ਕੋਈ, ਉੱਥੇ ਫੇਰ ਇਹ ਜਿਹੜੀ ਘਟਨਾ ਹੋਈ ਆ, ਉਹਦੀ ਵੀਡੀਓ ਵੀ ਆ ਚੁੱਕੀ ਹੈਗੀ ਆ ਕਿ ਕਿਸ ਤਰੀਕੇ ਦੇ ਨਾਲ ਉਹ ਸਪਰੇਅ ਜਿਹੜਾ ਬਾਬਾ ਸਾਹਿਬ ਜੀ ਦੇ ਫੇਸ ਦੇ ਉੱਪਰ, ਚਿਹਰੇ ਦੇ ਉੱਪਰ ਛਿੜਕ ਰਿਹਾ ਹੈਗਾ। ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ, ਵਿਧਾਨ ਸਭਾ ਹਲਕਾ ਜਗਰਾਉਂ ਦੀ ਸਮੁੱਚੀ ਬਹੁਜਨ ਸਮਾਜ ਦੀ ਟੀਮ ਅਤੇ ਬਾਮਸੇਵ ਡਿਸਟ੍ਰਿਕਟ ਲੁਧਿਆਣਾ ਦਿਹਾਤੀ ਦੀ ਸਾਰੀ ਟੀਮ, ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਸ ਆਦਮੀ ਦੀ ਪਹਿਚਾਣ ਕਰਕੇ ਜਲਦੀ ਤੋਂ ਜਲਦੀ ਉਸ ਦੇ ਵਿਰੁੱਧ ਸਖਤ ਕਾਨੂੰਨੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਵਿੱਚ ਤਾਂ ਸੁੱਟਿਆ ਹੀ ਜਾਵੇ, ਨਾਲ ਹੀ ਉਸ ਤੋਂ ਇਸ ਗੱਲ ਦੀ ਸਖਤੀ ਦੇ ਨਾਲ ਇਨਕੁਆਰੀ ਕੀਤੀ ਜਾਵੇ ਕਿ ਉਸ ਨੂੰ ਅਜਿਹਾ ਕਰਨ ਦੇ ਲਈ ਕਿਹੜੀਆਂ ਸ਼ਕਤੀਆਂ ਨੇ ਉਕਸਾਇਆ ਹੈ ਅਤੇ ਉਹ ਕਿਹੜੀਆਂ ਸ਼ਕਤੀਆਂ ਦੇ ਲਈ ਕੰਮ ਕਰ ਰਿਹਾ ਹੈ, ਜਿਸ ਦੇ ਨਾਲ ਇਸ ਦੇਸ਼ ਨੂੰ ਤੋੜਿਆ ਜਾ ਸਕੇ। ਇਹ ਸਾਡੀ ਬੇਨਤੀ ਹੈ ਬਹੁਜਨ ਸਮਾਜ ਪਾਰਟੀ ਦੀ ਵਿਧਾਨ ਸਭਾ ਹਲਕਾ ਜਗਰਾਉਂ ਦੀ ਸਮੁੱਚੀ ਟੀਮ ਵੱਲੋਂ। ਉਸ ਤੋਂ ਬਿਨਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ ਪੰਜਾਬ ਦੀਆਂ ਬੁੱਧੀਜੀਵੀ ਵਰਗ ਨਾਲ ਸੰਬੰਧਿਤ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਜਿਹੜੀਆਂ ਇਸ ਸਾਰੇ ਵਰਤਾਰੇ ਨੂੰ ਸਮਝਦੀਆਂ, ਕਿਰਪਾ ਕਰਕੇ ਜਨਤਾ ਦੇ ਵਿੱਚ ਇਹ ਮੈਸੇਜ ਦਿਓ ਕਿ ਅਜਿਹਾ ਕਰਨ ਦੇ ਨਾਲ ਆਪਸੀ ਭਾਈਚਾਰਕ ਸਾਂਝ ਤਾਂ ਸਾਡੀ ਟੁੱਟੇਗੀ ਹੀ ਅਤੇ ਇਸ ਦਾ ਫਾਇਦਾ ਆਰ ਐਸ ਐਸ ਦੀ ਵਿਚਾਰਧਾਰਾ ਨੂੰ ਜਾਵੇਗਾ। ਔਰ ਇਹ ਗੱਲ ਵੀ ਕਾਫੀ ਹੱਦ ਤੱਕ ਸੋਚੀ ਜਾ ਸਕਦੀ ਹੈ ਕਿ ਪੰਜਾਬ ਦੇ ਵਿੱਚ ਹੀ ਅਜਿਹੀਆਂ ਘਟਨਾਵਾਂ ਕਿਉਂ ਵਾਰ-ਵਾਰ ਵਾਪਰ ਰਹੀਆਂ, ਜਦ ਕਿ ਪੰਜਾਬ ਦੇ ਵਿੱਚ ਪਹਿਲਾਂ ਅਜਿਹੀਆਂ ਘਟਨਾਵਾਂ ਦੇ ਬਾਰੇ ਵਿੱਚ ਬਹੁਤ ਘੱਟ ਸੁਣਿਆ ਜਾਂਦਾ ਸੀ।
ਸਤਿਕਾਰਯੋਗ ਬਹੁਜਨ ਸਮਾਜ ਦੇ ਸਾਥੀਓ, ਇਹ ਮੈਨੂੰ ਲੱਗਦਾ ਕਿ ਇੱਕ ਬਹੁਤ ਹੀ ਡੂੰਘੀ ਚਾਲ ਹੈ, ਕਿਉਂਕਿ ਪੰਜਾਬ ਦੇ ਵਿੱਚ ਹਿੰਦੂ ਮੁਸਲਿਮ ਨਹੀਂ ਹੋ ਸਕਦਾ, ਕਿਉਂਕਿ ਇੱਥੇ ਹਿੰਦੂ ਮੁਸਲਿਮ ਵਾਲੀ ਗੱਲਬਾਤ ਬਹੁਤ ਘੱਟ ਹੈ। ਪਰ ਹੋ ਸਕਦਾ ਇੱਥੇ ਐਸਸੀ ਵਰਸਸ ਜਨਰਲ ਸਮਾਜ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਜਿਹੜੇ ਕਿ ਉਹਨਾਂ ਦੇ ਵਿਧਾਨ ਮੁਤਾਬਕ ਸਾਡਾ ਹੀ ਭਾਈਚਾਰਾ ਹੈ। ਭਾਵੇਂ ਭਾਰਤੀ ਸੰਵਿਧਾਨ ਦੇ ਮੁਤਾਬਕ ਸਾਰੇ ਬਰਾਬਰ ਨੇ, ਸਾਰਿਆਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਭੇਦਭਾਵ ਨਹੀਂ ਹੈਗਾ, ਪਰ ਉਹਨਾਂ ਦਾ ਜਿਹੜਾ ਵਿਧਾਨ ਭਾਰਤੀ ਸੰਵਿਧਾਨ ਦੇ ਲਾਗੂ ਹੋਣ ਤੋਂ ਪਹਿਲਾਂ ਚੱਲਦਾ ਸੀ, ਉਹਦੇ ਮੁਤਾਬਕ ਉਹ ਲੋਕ ਵੀ ਸ਼ੂਦਰ ਹੀ ਸਨ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਫੋਲੋਵਰਸ, ਜਿਨ੍ਹਾਂ ਨੂੰ ਆਮ ਤੌਰ 'ਤੇ ਮੰਨਿਆ ਜਾਂਦਾ ਹੈ, ਉਹ ਵੀ ਸ਼ੂਦਰ ਹਨ, ਅਛੂਤ ਹਨ। ਸੋ ਅਸੀਂ ਚਾਹੁੰਦੇ ਹਾਂ ਕਿ ਇੱਥੇ ਪੰਜਾਬ ਦੇ ਵਿੱਚ ਆਰ ਐਸ ਐਸ ਕਿਸੇ ਵੀ ਤਰੀਕੇ ਦੇ ਨਾਲ ਆਪਣੀ ਕਿਸੇ ਵੀ ਚਾਲ ਦੇ ਵਿੱਚ ਕਾਮਯਾਬ ਨਾ ਹੋਵੇ। ਇਸ ਕਰਕੇ ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਇਹਨਾਂ ਚੀਜ਼ਾਂ ਨੂੰ ਠੱਲ੍ਹ ਪਾਉਣ ਦੇ ਲਈ ਸਾਰੇ ਇੱਕ ਸੁਰ ਦੇ ਵਿੱਚ ਆਵਾਜ਼ ਬੁਲੰਦ ਕਰੋ, ਤਾਂ ਕਿ ਇੱਥੇ ਕੋਈ ਵੀ ਮਨੂਵਾਦੀ ਵਿਵਸਥਾ ਜਿਹੜੀ ਆ ਉਹ ਪੰਜਾਬ ਵਿੱਚ ਕਾਮਯਾਬ ਨਾ ਹੋ ਸਕੇ। ਇਸ ਤੋਂ ਬਿਨਾਂ ਅਸੀਂ ਉਹਨਾਂ ਲੋਕਾਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ ਜਿਹੜੇ ਬਾਰ-ਬਾਰ ਬਾਬਾ ਸਾਹਿਬ ਜੀ ਦਾ ਅਪਮਾਨ ਕਰਦੇ ਨੇ ਕਿ ਸੁਣੋ ਸਤਿਕਾਰਯੋਗ ਸਾਥੀਓ, ਸੁਣ ਲਓ, ਅਸੀਂ ਤੁਹਾਨੂੰ ਸਤਿਕਾਰਯੋਗ ਹੀ ਕਵਾਂਗੇ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਸਾਡੇ ਦਿਲਾਂ ਦੇ ਵਿੱਚ ਵੱਸਦੇ ਆ। ਉਹਨਾਂ ਦੇ ਬੁੱਤਾਂ ਦੇ ਨਾਲ ਛੇੜਖਾਨੀ ਕਰਕੇ ਕੀ ਤੁਸੀਂ ਇਹ 'ਚ ਇਹ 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 ਦੇਖਦੇ ਹੋ ਕਿ ਅਸੀਂ ਆਪਣੀ ਵਿਚਾਰਧਾਰਾ ਤੋਂ ਬਦਲ ਜਾਂਗੇ, ਜਾਂ ਜਿਹੜੇ ਆਹ ਵਿਦੇਸ਼ਾਂ ਦੇ ਵਿੱਚ ਬੈਠੇ ਹੈਗੇ ਆ ਦੁੱਕੀ ਤਿੱਕੀ ਬੰਦੇ, ਕਿ ਜਿਹੜੇ ਬਾਬਾ ਸਾਹਿਬ ਨੂੰ ਨਫ਼ਰਤ ਕਰਦੇ ਆ ਸਿਰਫ ਜਾਤ ਵਿਵਸਥਾ ਕਰਕੇ, ਜਾਂ ਹੋਰ ਯਾਰ ਉਹਨਾਂ ਦਾ ਕੋਈ ਬਾਬਾ ਸਾਹਿਬ ਦੇ ਨਾਲ ਕੋਈ ਜ਼ਮੀਨ ਦਾ ਝਗੜਾ? ਬਾਬਾ ਸਾਹਿਬ ਇੱਕ ਮਹਾਨ ਫਿਲੋਸਫਰ ਹੋਏ ਨੇ, ਸਿੰਬਲ ਆਫ ਨੌਲੇਜ ਹੋਏ ਨੇ। ਉਹ ਨਫ਼ਰਤ ਉਹਨੂੰ ਸਿਰਫ ਇਸ ਕਰਕੇ ਕਰਦੇ ਆ, ਉਹਦੀ ਜਾਤੀ ਕਰਕੇ। ਅਤੇ ਆਮ ਤੌਰ 'ਤੇ ਅਸੀਂ ਇਹ ਕਹਿੰਦੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਛੱਡੋ, ਹੁਣ ਤੁਸੀਂ ਇੱਕੀਵੀਂ ਸਦੀ ਦੇ ਵਿੱਚ ਆ ਗਏ ਹੋ। ਦੂਜੀ ਗੱਲ ਕਿ ਇਹਦਾ ਜਿਹੜਾ ਨੁਕਸਾਨ ਆ ਤੁਹਾਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਝੱਲਣਾ ਪੈ ਸਕਦਾ।
ਅੱਜ ਠੀਕ ਆ, ਤੁਸੀਂ ਕਾਬਜ਼ ਹੋ ਸਾਡੇ ਸੂਬੇ ਦੀ ਸੱਤਾ ਦੇ ਉੱਪਰ, ਦੇਸ਼ ਦੀ ਸੱਤਾ ਦੇ ਉੱਪਰ। ਅੱਜ ਤੁਸੀਂ ਆਪਣੀਆਂ ਮਨ ਆਈਆਂ ਕਰਕੇ ਇਹ ਗੱਲਾਂ ਕਰ ਰਹੇ ਹੋ, ਪਰ ਆਉਣ ਵਾਲਾ ਸਮਾਂ ਕਿਤੇ ਨਾ ਕਿਤੇ ਬਲਵਾਨ ਸਾਬਤ ਹੋਵੇਗਾ ਅਤੇ ਫਿਰ ਤੁਸੀਂ ਲੋਕਾਂ ਨੇ ਚੀਕਾਂ ਮਾਰਨੀਆਂ ਕਿ ਸਾਡੇ ਨਾਲ ਧੱਕਾ ਕਰ ਰਹੇ ਨੇ ਅਤੇ ਸਾਡੇ ਨਾਲ ਮਤਲਬ ਕਿ ਵਿਤਕਰਾ ਕਰ ਰਹੇ ਨੇ। ਪਰ ਤੁਹਾਡੇ ਨਾਲ ਉਸ ਸਮੇਂ ਵੀ ਜੋ ਕੁਝ ਵਰਤਾਰਾ ਹੋਏਗਾ, ਉਹ ਭਾਰਤੀ ਸੰਵਿਧਾਨ ਦੇ ਤਹਿਤ ਹੀ ਹੋਵੇਗਾ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਇਹਨਾਂ ਚੀਜ਼ਾਂ ਨੂੰ ਠੱਲ੍ਹ ਪਾਉਣ ਦੇ ਲਈ ਸਮੂਹ ਪੰਜਾਬੀ ਏਕਤਾ ਕਰਕੇ ਅੱਗੇ ਆਉਣ, ਕਿਉਂਕਿ ਅਜਿਹੀਆਂ ਘਟਨਾਵਾਂ ਦੇ ਨਾਲ ਜਿੱਥੇ ਸਮਾਨਤਾ, ਬੰਧੂਤਾ, ਏਕਤਾ ਦੀ ਵਿਚਾਰਧਾਰਾ ਦੇ ਵਿੱਚ ਗੜੁੱਚ ਅੰਬੇਡਕਰਵਾਦੀ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਆ, ਉੱਥੇ ਨਾਲ ਹੀ ਉਹ ਸੰਕਲਪ ਵੀ ਲੈ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਨਫ਼ਰਤ ਕਰਨ ਵਾਲੇ ਲੋਕਾਂ ਨੂੰ ਸਬਕ ਸਿਖਾਉਣ ਦੇ ਲਈ ਅਸੀਂ ਇੱਕ ਮੰਚ 'ਤੇ ਇਕੱਠੇ ਹੋ ਕੇ ਆਪਣੀ ਸੱਤਾ 'ਤੇ ਕਾਬਜ਼ ਹੋਵਾਂਗੇ। ਅਤੇ ਜਿਸ ਸੱਤਾ ਦਾ ਤੁਸੀਂ ਅੰਬੇਡਕਰਵਾਦੀ ਲੋਕਾਂ ਦੇ ਵਿੱਚ ਪਾੜ ਪਾ ਕੇ ਆਨੰਦ ਲੈ ਰਹੇ ਹੋ, ਇਹ ਤੁਹਾਡਾ ਆਨੰਦ ਵੀ ਚਲਿਆ ਜਾਊਗਾ। ਸੋ ਕਿਰਪਾ ਕਰਕੇ ਇਹਨਾਂ ਚੀਜ਼ਾਂ ਨੂੰ ਬੰਦ ਕਰੋ। ਜੇ ਨਹੀਂ ਬੰਦ ਕਰੋਗੇ ਤਾਂ ਵੀਹ ਸੌ ਸਤਾਈ ਬਹੁਤੀ ਦੂਰ ਨਹੀਂ, ਤਾਂ ਫਿਰ ਉਸ ਸਮੇਂ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਤੁਹਾਨੂੰ ਸੰਵਿਧਾਨ ਦੇ ਦਾਇਰੇ ਤਹਿਤ ਆ ਕੇ ਚੰਗੀ ਤਰੀਕੇ ਦੇ ਨਾਲ ਦੱਸ ਦੇਵੇਗੀ ਕਿ ਅਜਿਹੀਆਂ ਘਟਨਾਵਾਂ ਸਮਾਜ ਹਿੱਤ 'ਚ ਨਹੀਂ, ਸਮਾਜ ਦੇ ਵਿਰੁੱਧ ਹਨ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜ਼ਾ ਲੈਂਦਾ। ਉਮੀਦ ਹੈ ਕਿ ਤੁਸੀਂ ਮੇਰੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋਵੋਗੇ ਅਤੇ ਨਾਲ ਹੀ ਮੈਂ ਇੱਕ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਮੇਰੀ ਇਸ ਪੋਸਟ ਨੂੰ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਮੇਰੀ ਇਹ ਗੱਲ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।